ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਨਵਾਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ ਜੀ। ਹੁਕਮ ਹੋਇਆ ਸੀ ਮੇਰੇ ਵੀਰ ਵੱਲੋਂ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਸ਼ਬਦ ਕਰਵਾਇਆ ਜਾਵੇ, ਔਰ ਕਾਫੀ ਸਮਾਂ ਪਹਿਲਾਂ ਵੀ ਕੁਝ ਸ਼ਬਦ ਕਰਵਾਏ ਗਏ ਹਨ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਜੀ ਉਹ ਵੀ ਵੀਡੀਓ ਦੇਖ ਸਕਦੇ ਹੋ। ਹਰ ਇੱਕ ਗੁਰੂ ਤੇ ਆਪ ਗੁਰਪੁਰਬ ਤੇ ਆਪ ਜੀ ਪੜ੍ਹ ਸਕਦੇ ਹੋ। ਔਰ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਉਹ ਵੀ ਬੜੀ ਹੀ ਪਿਆਰੀ ਕੰਪੋਜੀਸ਼ਨ ਹੈ, ਦਾਸਿਆਂ ਵੱਲੋਂ ਹੀ ਕੰਪੋਜ਼ ਕੀਤੀ ਗਈ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਵੀ ਆਪ ਜੀ ਕਰ ਸਕਦੇ ਹੋ। ਪਹਿਲੀਆਂ ਕਰਵਾਈਆਂ ਕੰਪੋਜੀਸ਼ਨਾਂ ਵਿੱਚ ਉਹ ਵੀ ਪਈ ਹੈ। ਔਰ ਅੱਜ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਪਟਿਆਲਾ ਵਾਲੇ, ਬੜੀ ਹੀ ਪਿਆਰੀ ਰੀਤ ਉਹਨਾਂ ਵੱਲੋਂ ਗਾਇਨ ਕੀਤੀ ਗਈ ਹੈ। ਆਓ, Nasro mansoor guru gobind singh ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬੜੀ ਪਿਆਰੀ ਕੰਪੋਜੀਸ਼ਨ ਹੈ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਆਸਾਨੀ ਨਾਲ ਮਿਲ ਸਕਣ। ਆਓ ਜੀ, ਇਹ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ। Nasro mansoor guru gobind singh ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, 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 ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ।
ਹੱਕ ਰਾ ਗੰਜੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ। ਬਰਦੋ ਆਲਮ ਸ਼ਾਹ ਗੁਰ ਗੋਬਿੰਦ ਸਿੰਘ, ਖਸਮ ਰਾਜਾ ਦਾਹ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਹੱਕ ਹੱਕ ਅੰਦੇਸ਼ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਸੋ ਸਾਧ ਸੰਗਤ ਜੀ, ਆਓ ਹੁਣ ਆਪਾਂ ਪਹਿਲੇ ਦੂਸਰੇ ਕਾਲੇ ਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤਬਲਾ ਕੋਈ ਆਪਾਂ ਬੰਦ ਕਰ ਲਈਏ। ਸ਼ਾਹੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿ ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ। ਦੁਬਾਰਾ। ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ, ਸ਼ਾਖੀ ਸ਼ਹਿਨਸ਼ਾਹ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਬੜੀ ਸੋਹਣੀ ਹਰਕਤ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਅਸਥਾਈ ਹੋ ਗਈ। ਹੁਣ ਅੰਤਰਾ। Nasro mansoor guru gobind singh, Nasro mansoor ਸੂਰ, Nasro mansoor guru gobind singh, guru gobind singh. ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਐਕਸਟਰਾ ਹਰਕਤ। ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਕਰਨ ਦੀ ਕੋਸ਼ਿਸ਼ ਕਰੀਏ। ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ, ਸ਼ਾਹੀ ਸ਼ਹਿਨਸ਼ਾਹ। ਗੁਰੂ ਗੋ Guru Gobind Singh, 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 Shahi Shahenshah, Shahi Shahenshah. Nasro mansoor guru gobind singh, Nasro mansoor mansoor guru gobind singh, ਏਜ਼ਦੀ ਮਨਜ਼ੂਰ ਜੂਰ guru gobind singh, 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 Hind Singh, Shahi Shahenshah, Shahi Shahenshah, Shahi Shah Shahi Shahenshah, Shahi Shahenshah। ਸੋ ਪਾਵਨ ਰੀਤ ਬੜੀ ਹੀ ਪਿਆਰੀ ਰੀਤ ਹੈ। ਅਗਰ ਆਪ ਅੱਗੇ ਅੱਗੇ ਹੋਰ ਵੀ ਬੜੇ ਹੀ ਪਿਆਰੇ ਢੰਗ ਨਾਲ ਆਪ ਜੀ ਇਸ ਨੂੰ ਗਾਇਨ ਕਰ ਸਕਦੇ ਹੋ, ਜੇ ਭਾਵਨਾ ਨਾਲ ਗਾਇਨ ਕਰੋਗੇ। ਇਸੇ ਤਰ੍ਹਾਂ ਆਪ ਜੀ ਦੇ ਹੁਕਮਾਂ ਨੂੰ ਅਸੀਂ ਕਬੂਲਦੇ ਹੋਏ ਹੋਰ ਜੋ ਬੰਦਿਸ਼ਾਂ ਆਪ ਜੀ ਕਹਿ ਰਹੇ ਹੋ ਉਸ ਨੂੰ ਵਾਰੋ ਵਾਰੀ ਸਿਰ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।